ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਅੱਜ ਸਾਬਕਾ ਅਕਾਲੀ ਬੀਜੇਪੀ ਸਰਕਾਰ ਤੇ ਖਾਸ ਤੌਰ ਤੇ ਬਾਦਲ ਪਰਿਵਾਰ ਦੇ ਖਿਲਾਫ ਮੁੜ ਤੋਂ ਮੋਰਚਾ ਖੋਲ੍ਹਿਆ। ਸਿੱਧੂ ਨੇ ਬਾਦਲ ਪਰਿਵਾਰ ਨੂੰ ਉਹਨਾਂ ਵੱਲੋਂ ਲਗਾਏ ਇਲਜ਼ਾਮਾਂ ਦੇ ਉੱਤੇ ਖੁੱਲ੍ਹੀ ਬਹਿਸ ਦੀ ਚੁਣੌਤੀ ਵੀ ਦਿੱਤੀ। ਤੁਹਾਨੂੰ ਸੁਣਾਉਂਦੇ ਹਾਂ ਸਿੱਧੂ ਦੇ ਕੁਝ ਅਹਿਮ ਬਿਆਨ।
ਪੰਜਾਬ ਸਟੇਟ ਦੀ ਇਨਕਮ ਬਾਦਲਾਂ ਦਾ ਬਿਜ਼ਨਸ ਬਣ ਗਈ ਸੀ। It was directly taken away somewhere. ਜਿਹੜੀ ਚੀਜ਼ ਸਟੇਟ ਨੂੰ ਜਾਣੀ ਚਾਹੀਦੀ ਸੀ, ਉਹ ਇਹਨਾਂ ਦੇ ਫੈਮਿਲੀ ਨੂੰ ਚਲੀ ਗਈ। The income of the state was converted into a family business. ਪਿੱਛੇ ਜਿਹੇ ਇੱਕ ਸਟੇਟਮੈਂਟ ਦਿੱਤੀ ਹੈ ਵੀ ਜਿਹੜਾ ਪੈਸਾ ਜਿਹੜੇ ਪਰਪਸ ਲਈ ਆਇਆ, ਜਿਹੜੇ ਖਾਤੇ ਲਈ ਆਇਆ, ਉਹ ਬਾਦਲ ਸਾਹਿਬ ਤੇ ਉਹਨਾਂ ਦੇ ਪੁੱਤਰ ਨੇ ਡਾਇਵਰਟ ਕਰਕੇ ਆਪਣੇ ਹੀ ਖਾਤੇ 'ਚ ਪਾ ਕੇ ਮਨਮਰਜ਼ੀ ਨਾਲ ਖਰਚਿਆ। ਤੇ ਜਦੋਂ ਮੈਂ ਇਹ ਗੱਲ ਕਹੀ ਸੀਗੀ, ਅੰਕੜਿਆਂ ਦੇ ਉੱਤੇ ਹੀ ਕਹੀ ਸੀ ਕਿ ਇੰਨਾ ਪੈਸਾ ਇਹਨਾਂ ਨੇ ਕਮਿਟ ਕਰਕੇ ਕਮਿਟ ਕਰਕੇ ਜਿਹੜੀ ਤੁਹਾਨੂੰ ਚਿੱਠੀ ਦਿੱਤੀ ਹੈ ਨਾ, ਇਹ ਫਾਈਨਾਂਸ ਮਿਨਿਸਟਰ ਦੀ ਵਿਧਾਨ ਸਭਾ ਦੇ ਵਿੱਚ ਪਿਛਲੇ ਸਾਲ ਦੀ ਅਸ਼ੋਰੈਂਸ ਹੈ। ਆਪਾਂ ਇੱਕ ਸਾਲ ਤੇ ਹੀ ਖੜੀ ਹਲੇ, ਜਿਹੜਾ ਇਹ ਜਿਹੜੀ ਰੀਸੈਂਟ ਗੱਲ ਹੈ। ਲਓ ਜੀ, ਸਟੇਟ ਨੂੰ ਆਏ ਦੋ ਸੌ ਕਰੋੜ ਰੁਪਏ ਇੱਕੋ ਹੀ ਸਮਾਰਟ ਸਿਟੀ ਉਦੋਂ ਲੁਧਿਆਣਾ, ਠੀਕ ਹੈ ਜੀ, ਲੁਧਿਆਣੇ ਦੇ ਵਾਸਤੇ ਦੋ ਸੌ ਕਰੋੜ ਰੁਪਏ ਆਏ ਜੀ। ਸਟੇਟ ਦਾ ਸ਼ੇਅਰ ਉਹ ਪੰਜਾਹ ਪੰਜਾਹ ਤੇ ਹੁੰਦਾ, ਸਟੇਟ ਦਾ ਸ਼ੇਅਰ ਉਹਦੇ ਚ ਦੋ ਸੌ ਕਰੋੜ ਰੁਪਈਆ ਪੈਣਾ ਸੀ। ਇਹਨਾਂ ਨੇ ਬੱਤੀ ਕਰੋੜ ਰੁਪਈਆ ਪਾਇਆ ਤੇ ਬਾਕੀ ਇੱਕ ਸੌ ਬਾਹਠ ਕਰੋੜ ਰੁਪਈਆ ਉਵੇਂ ਦਾ ਉਵੇਂ ਹੀ ਖੜਾ। ਦੋ ਸੌ ਉਹ ਤੇ ਇੱਕ ਸੌ ਬਾਹਠ ਉਹ, ਟੋਟਲ ਜੇ ਤੁਸੀਂ ਐਡ ਅਪ ਕਰੋਗੇ ਤੇ ਤਿੰਨ ਸੌ ਬਾਹਠ ਕਰੋੜ ਰੁਪਈਆ ਇਹਨਾਂ ਦਿੱਤਾ ਨਹੀਂ। ਤਿੰਨ ਸੌ ਅਠਾਹਠ ਕਰੋੜ ਰੁਪਈਆ ਇਹਨਾਂ ਨੇ ਉਸ ਖਾਤੇ 'ਚ ਹੀ ਜਮ੍ਹਾਂ ਨਹੀਂ ਕੀਤਾ। ਗਵਰਨਮੈਂਟ ਆਫ ਇੰਡੀਆ the secretary ਆਇਆ ਆ ਪਿਛਲੇ ਹਫਤੇ, Am I right, Mister Bala? He came about one week back. ਇੱਕ ਹਫਤਾ ਪਹਿਲਾਂ ਆਇਆ, ਉਹ ਆਂਦਾ ਅਸੀਂ ਤੁਹਾਨੂੰ ਪੰਜੀ ਨਹੀਂ ਦੇਣੀ। ਸਮਾਰਟ ਸਿਟੀਜ਼ ਦੇ ਵਿੱਚ ਕਰੀਬ ਕਰੀਬ ਨੌਂ ਹਜ਼ਾਰ ਕਰੋੜ ਰੁਪਈਆ ਆਉਣਾ ਤਿੰਨ ਸਿਟੀਜ਼ ਦਾ। ਉਹ ਆਂਦਾ ਤੁਸੀਂ ਪੈਸੇ ਕਿੱਥੇ ਆਉਂਦੇ ਆ, ਕਿਹੜੇ ਪਰਪਸ ਲਈ ਆਉਂਦੇ ਆ, ਤੁਸੀਂ ਉਸ ਪਰਪਸ ਨੂੰ ਡਿਫੀਟ ਕਰਕੇ ਆਪਣੀ ਮਨਮਰਜ਼ੀ ਨਾਲ ਖਰਚਦੇ ਹੋ, ਅਸੀਂ ਤੁਹਾਨੂੰ ਪੰਜੀ ਨਹੀਂ ਦੇਣੀ।
ਜਦੋਂ ਖਰਚਣਾ ਹੁੰਦਾ, ਜਦੋਂ ਪਰਪਸ ਡਿਫੀਟ ਕਰਨਾ ਹੁੰਦਾ, ਉਹ ਤਾਂ ਪਿਓ ਪੁੱਤ ਆਪ ਕਰਦੇ ਆ, ਤੇ ਜਦੋਂ ਜਵਾਬ ਦੇਣਾ ਹੁੰਦਾ ਉਦੋਂ ਆਪਣੇ ਕਿਸੇ ਪਿਆਦੇ ਨੂੰ ਖੜਾ ਕਰ ਦਿੰਦੇ ਆ, ਜਿਵੇਂ ਕੱਲ ਬੋਲਿਆ ਕੋਈ ਹੈ, ਉਹ ਵੀ ਪਿਆਦਾ ਵੀ ਹਰਿਆ ਹੋਇਆ, ਤਿੰਨ ਇਲੈਕਸ਼ਨਾਂ 'ਚ ਦੋ ਠੁਕਿਆ ਹੋਇਆ, ਤੇ ਮੈਂ ਹੁਣ ਪਿਆਦਿਆਂ ਨੂੰ ਜਵਾਬ ਦਊਂ? ਮੈਂ ਕਹਿੰਦਾ ਸਰਦਾਰ ਬਾਦਲ, ਜੇ ਦਮ ਹੈ ਤੁਸੀਂ ਤੇ ਤੁਹਾਡਾ ਪੁੱਤਰ ਪੰਜਾਬ 'ਚ ਥਾਂ ਮੁਕੱਰਰ ਕਰਨ ਬੈਠਦੇ ਆ ਤੇ ਵਿਚਾਰਾਂ ਕਰਦੇ ਆ ਤੇ ਪੰਜਾਬ ਦੇ ਲੋਕਾਂ ਨੂੰ ਦੇਖਣ ਦਿੰਦੇ ਆ, ਤੇ ਉੱਥੇ ਦੱਸਿਓ ਵੀ ਕੌਣ ਸਹੀ ਹੈ ਤੇ ਕੌਣ ਗਲਤ ਹੈ। ਆਵਾਜ਼ੇ ਖਲਕ ਨਗਾੜਾ ਖੁਦਾ, ਜਨਤਾ ਦੀ ਆਵਾਜ਼ ਦੇ ਵਿੱਚ ਪਰਮਾਤਮਾ ਦੀ ਆਵਾਜ਼ ਹੈ। ਅੱਸੀ ਕਰੋੜ ਇੱਕ, ਚੌਂਤੀ ਕਰੋੜ ਇੱਕ, ਮੈਂ ਤਾਂ ਇੱਕ ਸਾਲ ਦੀ ਗੱਲ ਕਰ ਰਿਹਾ, ਇੱਕ ਸੌ ਚੌਦਾਂ ਕਰੋੜ ਰੁਪਏ ਜਿਹੜੇ ਇੱਕ ਹੈੱਡ ਦੇ ਵਿੱਚ ਪੈਣੇ ਚਾਹੀਦੇ ਸੀ, ਚੁੱਕੇ ਦੋਹਾਂ ਨੇ ਹੋ ਗਏ। ਸੋ ਇਹ ਜਿਹੜੇ ਵਿਕਾਸ ਪੁਰਸ਼ ਬਣੇ ਫਿਰਦੇ ਆ ਨਾ, ਇਹਨਾਂ ਨੂੰ ਵੱਡਾ ਵਿਨਾਸ਼ ਕਿਸੇ ਨੇ ਕੀਤਾ ਨਹੀਂ, ਇਹਨਾਂ ਨੂੰ ਵੱਡੀ ਮਨਮਰਜ਼ੀ ਕਿਸੇ ਨੇ ਕੀਤੀ ਨਹੀਂ। ਆਂਦਾ ਨਾ ਪ੍ਰੂਫ ਦੇਣਾ ਚਾਹੀਦਾ, ਮੈਂ ਪ੍ਰੂਫ ਦਊਂ। That which need, needs to be proven is not worth at all. ਜੇ ਅਸੀਂ ਜ਼ਬਾਨ ਦਿੱਤੀ ਹੈ ਤੇ ਜ਼ਬਾਨ ਦੇ ਵਿੱਚੋਂ ਇੱਕ ਇੱਕ ਸ਼ਬਦ ਜਿਹੜਾ ਨਿਕਲਦਾ ਉਹ ਅੰਕੜਿਆਂ ਦੇ ਉੱਤੇ ਖੜਾ। ਇਹਨਾਂ ਨੇ ਫਾਈਨਾਂਸ ਕਮਿਸ਼ਨ ਦਾ ਚਾਰ ਪਰਸੈਂਟ ਸਾਰੀ ਇਨਕਮ ਸਟੇਟ ਦੀ ਹੈ ਜਿਹੜੀ ਚਾਰ ਪਰਸੈਂਟ ਲਿਖਤੀ ਤੌਰ ਦੇ ਉੱਤੇ ਪੰਜਾਬ ਨੂੰ ਸਾਰੇ ਨੂੰ ਅਸ਼ੋਰੈਂਸ ਦਿੱਤੀ ਹੈ ਵੀ ਅਸੀਂ ਸ਼ਹਿਰਾਂ ਨੂੰ ਦੇਵਾਂਗੇ, ਔਰ ਉਹ ਚਾਰ ਪਰਸੈਂਟ ਸਟੇਟ ਦੀ ਇਨਕਮ ਦਾ ਸੋਲਾਂ ਸੌ ਛਿਆਨਵੇਂ ਕਰੋੜ ਰੁਪਈਆ ਬਣਦਾ। sixteen ninety-six is the total amount which is on paper. ਹੁਣ ਤੁਸੀਂ ਲਾ ਲਓ sixteen ninety-six plus four hundred seventy-six। ਇਹ ਤੇ ਮੈਂ ਵਾਈਟ ਪੇਪਰ ਦਾ ਛੋਟਾ ਜਿਹਾ ਹਿੱਸਾ ਦਿੱਤਾ ਹੈ ਕਿਉਂਕਿ ਇਹਨਾਂ ਨੇ ਮੈਨੂੰ ਛੇੜਿਆ, ਠੀਕ ਹੈ ਨਹੀਂ? ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। There is nothing to hide. We are accountable to the people of Punjab. It's a government by the people, for the people. Whereas the last government was by the people, for a family. The income of the state was the income of a family, which is a sad part. ਚਿੱਟੇ ਹਾਥੀ ਸਾਡੇ ਗਲ ਬਣ ਗਏ। ਅਸੀਂ ਇਹਨਾਂ ਦਾ ਚਿੱਟਾ ਹਾਥੀ ਉਹਨੂੰ ਘਾਹ ਘੂ ਪਾ ਕੇ ਤੋਰ ਲਾਂਗੇ। We have not scuttled any of their projects, but we are not responsible for all this. ਜਵਾਬ ਦੇਣੇ ਤੇ ਪਿਆਦਿਆਂ ਤੋਂ ਜਵਾਬ ਨਾ ਦੇਣ, ਸਾਹਮਣੇ ਆਣ, ਮੈਦਾਨ ਚ ਆਉਣ। ਇਹਦੇ ਵਿਧਾਨ ਸਭਾ 'ਚ ਨਹੀਂ ਆਏ, ਹੋਰ ਕਿੱਥੇ ਆਣਾ?
ਸਿੱਧੂ ਦੇ ਇਲਜ਼ਾਮਾਂ ਦਾ ਜਵਾਬ ਅਕਾਲੀ ਦਲ ਦੇ ਵੱਲੋਂ ਵੀ ਆਇਆ। ਦਲਜੀਤ ਸਿੰਘ ਚੀਮਾ ਨੇ ਸਿੱਧੂ ਨੂੰ ਝੂਠੇ ਇਲਜ਼ਾਮ ਲਾਉਣ ਦੀ ਥਾਂ ਪਹਿਲਾਂ ਚੰਗੇ ਤਰੀਕੇ ਆਪਣਾ ਕੰਮ ਸਿੱਖਣ ਦੀ ਸਲਾਹ ਦਿੱਤੀ।
ਅਸੀਂ ਜਿਹੜਾ ਜਵਾਬ ਪੁੱਛਿਆ ਤੁਹਾਡੇ ਕੋਲੇ, ਜਿਹੜੇ ਤੁਸੀਂ ਝੂਠ ਮਾਰੇ ਸੀ, ਇੱਕ ਇੱਕ ਗੱਲ ਦਾ ਅਸੀਂ ਅਖਬਾਰ ਦੇ ਵਿੱਚ ਦੇ ਕੇ ਜਵਾਬ ਤੁਹਾਨੂੰ ਦਿੱਤਾ। ਉਹਦੇ ਉੱਤੇ ਗੱਲ ਕਰੋ ਕਿ ਤੁਸੀਂ ਝੂਠੇ ਅੰਕੜੇ ਅਖਬਾਰਾਂ ਨੂੰ ਦੇ ਕੇ ਕੀ ਸਾਬਤ ਕਰਨਾ ਚਾਹੁੰਦੇ। ਅਸੀਂ ਜਵਾਬ ਤਾਂ ਮੰਗਦੇ ਹਾਂ ਇੱਕ ਕੈਬਨਿਟ ਮਿਨਿਸਟਰ ਤੋਂ, ਤੇ ਸਾਨੂੰ ਜਵਾਬ ਮਿਲਦਾ ਇੱਕ ਕਾਮੇਡੀ ਸਰਕਸ ਤੇ ਜੋਕਰ ਵੱਲੋਂ।